ਮਲੇਰਕੋਟਲਾ ਦਾ ਸਿਆਮਾ ਅਤਰ, ਜੋ ਹੁਣ ਪੰਜਾਬ ਹੀ ਨਹੀਂ, ਭਾਰਤ ਹੀ ਨਹੀਂ, ਬਲਕਿ ਵਿਦੇਸ਼ਾਂ ਦੇ ਵਿੱਚ ਵੀ ਧੂਮਾਂ ਪਾ ਰਿਹਾ। ਪੂਰੇ ਵਰਲਡ ਵਾਈਡ ਜਿਹੜਾ ਹੈਗਾ ਸਿਆਮਾ ਅਤਰ ਹੁਣ ਫੇਮਸ ਹੈ। ਲੋਕ ਜਿਹੜੇ ਨੇ ਚਾਹਣ ਵਾਲੇ ਨੇ, ਭਾਵੇਂ ਸਰਦੀ ਹੈ, ਭਾਵੇਂ ਗਰਮੀ ਆ, ਸਿਆਮਾ ਅਤਰ ਦੇ ਸੈਂਕੜੇ ਹੀ ਅਜਿਹੇ, ਕਹਿ ਸਕਦੇ ਹਾਂ ਇਹ ਅਤਰ ਨੇ ਜੋ ਕਿ ਬਾਕਮਾਲ ਨੇ, ਜਿਹਨੂੰ ਹਰ ਇੱਕ ਲੈਣਾ ਚਾਹੁੰਦਾ ਆ, ਹਰ ਇੱਕ ਪਾਰਸਲ ਕਰਵਾਉਣਾ ਚਾਹੁੰਦਾ ਆ। ਦੱਸ ਦਈਏ ਕਿ ਪੰਜਾਬ ਦੇ ਜਨਮਦਾਤਾ ਅਤਰ ਦੇ ਸਿਆਮਾ ਅਤਰ ਨੇ, ਕਿਉਂਕਿ ਕੋਈ ਵੀ ਨਹੀਂ ਜਾਣਦਾ ਸੀ। ਸਿਰਫ ਉਦੋਂ ਪਰਫਿਊਮ, ਸੈਂਟ, ਹਰ ਬੰਦਾ ਚਾਹੁੰਦਾ ਸੀ ਯਾਰ ਮੈਂ ਚੰਗੇ ਚੰਗੇ ਬ੍ਰਾਂਡ ਦੇ ਜਿਹੜੇ ਹੈਗੇ ਸੈਂਟ ਲਵਾਂ, ਪਰਫਿਊਮ ਲਵਾਂ, ਪਰ ਅਤਰ ਦੀ ਜੋ ਕੁਆਲਿਟੀ, ਜੋ ਬਿਹਤਰੀਨ ਇੱਥੇ ਇਹਨਾਂ ਵੱਲੋਂ ਵੈਰਾਈਟੀ ਲਿਆਂਦੀ ਗਈ ਆ, ਵਾਹ ਕਮਾਲ ਆ।
ਸਾਡੇ ਕੋਲੇ ਨਾ NRIs ਆਉਂਦੇ ਨੇ, ਆ ਕੇ ਸਾਨੂੰ ਕਹਿੰਦੇ ਨੇ ਵੀ ਨਾ ਇੱਕ ਬ੍ਰਾਂਡ ਲਿਆ ਕੇ ਰੱਖਦੇ ਨੇ, ਵੀਰ ਜੀ ਇਹਦਾ ਬਣਾ ਕੇ, ਸਾਨੂੰ ਚੈਲੰਜ ਹੁੰਦਾ ਉਸ ਟਾਈਮ। ਫਿਰ ਨਾ ਸਾਡੇ ਮੰਨ ਲਓ ਜਿਵੇਂ ਕਹਦੇ ਅਸੀਂ ਉਹਨੂੰ ਚੈੱਕ ਕਰਨਾ, ਉਹਦੇ ਨੋਟਸ ਚੈੱਕ ਕਰਨੇ, ਚ ਆਹ ਪਾ ਕੇ ਫਿਰ ਉਹਨੂੰ ਜਦ ਤਿਆਰ ਕਰਦੇ ਆ ਨਾ, ਫਿਰ ਜਦੋਂ ਹੌਸਲਾ ਕਦੋਂ ਵੱਧਦਾ, ਜਦੋਂ ਉਹ ਦੂਸਰੇ ਨੂੰ ਦਿਖਾ ਕੇ ਕਹਿੰਦੇ ਨੇ ਯਾਰ ਮਜ਼ਾ ਆ ਗਿਆ। ਮੈਂ ਗਰੰਟੀ ਨਾਲ ਕਹਿਣਾ, ਰੱਬ ਦੇ ਹੁਕਮ ਦੇ ਨਾਲ ਮੈਨੂੰ ਅੱਜ ਤੱਕ ਕਿਸੇ ਨੇ ਆ ਕੇ ਇਹ ਨਹੀਂ ਕਿਹਾ ਵੀ ਇਹਦੇ ਵਿੱਚ ਮੈਨੂੰ ਕਦੇ ਤੁਹਾਡੇ ਅਤਰ ਲਾਉਣ ਨਾਲ ਸਿਰ ਦੁਖਣ ਲੱਗ ਗਿਆ, ਜਾਂ ਮੈਨੂੰ ਕਦੇ ਕੋਈ ਮੰਨ ਲਓ ਜਿਵੇਂ ਕਹਦੀਏ, ਕਹਿੰਦੇ ਨਹੀਂ ਹੁੰਦੇ ਹੈਗੇ ਵੀ ਘਬਰਾਹਟ ਹੋਣ ਲੱਗ ਗਈ, ਹਨਾ।
ਚੱਕਰ ਆਉਣ ਲੱਗ ਜਾਂਦੇ।
ਮੇਰਾ ਨੰਬਰ ਲੈ ਜਾਓ, ਜਾ ਕੇ ਮੈਨੂੰ ਕਹਿ ਦਿਓ, ਮੈਂ ਤੁਹਾਨੂੰ ਇੰਡੀਆ ਦੇ ਵਿੱਚ ਡਿਲੀਵਰੀ ਫ੍ਰੀ ਦਊਂਗਾ। ਇੰਡੀਆ ਤੋਂ ਬਾਹਰ ਜੋ ਜਾਇਜ਼ ਪੈਸੇ ਹੋਣਗੇ ਉਹ ਲਊਂਗਾ। ਮੈਨੂੰ ਲਿਜਾ ਕੇ, ਲਗਾ ਕੇ, ਖੁਸ਼ਬੂ ਲੈ ਕੇ ਫਿਰ ਦੱਸਿਓ ਵੀ ਹਾਂ ਤੁਹਾਨੂੰ ਕਿਵੇਂ ਲੱਗਿਆ ਹੈਗਾ। ਅਸੀਂ ਕਹਿੰਦੇ ਆ ਵੀ ਕੋਈ ਵੀ ਚੀਜ਼ ਵੇਚਦੇ ਆ, ਮੈਂ ਨਹੀਂ ਕਹਿੰਦਾ ਵੀ ਮੈਂ ਹੀ ਇਕੱਲਾ ਇਮਾਨਦਾਰ ਆ, ਮੈਂ ਨਹੀਂ ਕਹਿੰਦਾ ਮੈਂ ਹੀ ਇਕੱਲਾ ਚੀਜ਼ ਆ, ਬਹੁਤ ਵੇਚਦੇ ਹੋਣਗੇ ਵਿਚਾਰੇ, ਹਨਾ। ਪਰ ਇੱਕ ਚੀਜ਼ ਦਾ ਬਸ ਹਮੇਸ਼ਾ ਧਿਆਨ ਰੱਖੀਦਾ ਵੀ ਕਹਿੰਦੇ ਨਹੀਂ ਹੁੰਦੇ ਹੈਗੇ ਵੀ ਇੱਕ ਚੀਜ਼ ਦੇ ਵਿੱਚੋਂ ਦੋ ਪੈਸੇ ਘੱਟ ਵੱਟ ਲਓ, ਹਨਾ, ਪਰ ਚੀਜ਼ ਟੌਪ ਦੀ ਹੋਵੇ, ਬੰਦਾ ਯਾਦ ਕਰੇ।
ਲਓ ਜੀ, ਸਵਾਗਤ ਆ ਤੁਹਾਡਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਮਲੇਰਕੋਟਲਾ ਦਾ ਸਿਆਮਾ ਅਤਰ, ਜੋ ਹੁਣ ਪੰਜਾਬ ਹੀ ਨਹੀਂ, ਭਾਰਤ ਹੀ ਨਹੀਂ, ਬਲਕਿ ਵਿਦੇਸ਼ਾਂ ਦੇ ਵਿੱਚ ਵੀ ਧੂਮਾਂ ਪਾ ਰਿਹਾ। ਸਿਆਮਾ ਅਤਰ ਅਜਿਹਾ ਅਤਰ ਹੈ ਜੋ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਧੂਮਾਂ ਪਾ ਰਿਹਾ। ਤਸਵੀਰ ਤੁਹਾਨੂੰ ਦਿਖਾ ਰਿਹਾ ਮਲੇਰਕੋਟਲਾ ਦੀ ਹੈ। ਦੱਸ ਦਈਏ ਕਿ ਐਡਰੈਸ ਦੀ ਜੇਕਰ ਗੱਲ ਕਰੀਏ ਤਾਂ ਨਗਰ ਕੌਂਸਲ ਮਲੇਰਕੋਟਲਾ, ਜੀ ਹਾਂ, ਮਲੇਰਕੋਟਲਾ ਦਾ ਜੋ ਨਗਰ ਕੌਂਸਲ ਦਫ਼ਤਰ ਹੈ, ਜਿਹਨੂੰ ਆਪਾਂ ਨਗਰ ਕੌਂਸਲ ਜਾਂ ਕਮੇਟੀ ਕਹਿ ਲੈਂਦੇ ਆ, ਤਾਂ ਉਸ ਦੇ ਬਿਲਕੁਲ ਆਪੋਜ਼ਿਟ ਜਿਹੜਾ ਸਿਆਮਾ ਅਤਰਜ਼ ਹੈ। ਤੇ ਸਿਆਮਾ ਅਤਰਜ਼ ਹੁਣ ਮੇਰੇ ਖਿਆਲ 'ਚ ਜ਼ਰੂਰਤ ਨਹੀਂ ਹੈ ਇਹਨਾਂ ਬਾਰੇ ਜ਼ਿਆਦਾ ਦੱਸਣ ਦੀ, ਕਿਉਂਕਿ ਪੰਜਾਬ ਹੀ ਨਹੀਂ, ਭਾਰਤ ਹੀ ਨਹੀਂ, ਪੂਰੇ ਵਰਲਡ ਵਾਈਡ ਜਿਹੜਾ ਹੈਗਾ ਸਿਆਮਾ ਅਤਰ ਹੁਣ ਫੇਮਸ ਹੈ। ਲੋਕ ਜਿਹੜੇ ਨੇ ਚਾਹਣ ਵਾਲੇ ਨੇ, ਭਾਵੇਂ ਸਰਦੀ ਹੈ, ਭਾਵੇਂ ਗਰਮੀ ਆ, ਤਾਂ ਹਰ ਇੱਕ ਮੌਸਮ ਦੇ ਵਿੱਚ ਵੱਖਰੀ ਵੱਖਰੀ ਜਿਹੜੀ ਖੁਸ਼ਬੂਆਂ ਬਖੇਰਦੇ ਹੋਏ ਜਿਹੜੇ ਸਿਆਮਾ ਅਤਰ ਤੁਹਾਨੂੰ ਮਿਲਣ ਵਾਲੇ ਨੇ। ਤੇ ਦੱਸ ਦਈਏ ਕਿ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਤਾਂ ਇਹਨਾਂ ਦੀਆਂ ਜਿਹੜੀਆਂ ਫਰੈਂਚਾਈਜ਼ੀ ਨੇ ਉਹ ਖੁੱਲ੍ਹੀਆਂ ਹੋਈਆਂ ਨੇ, ਤਾਂ ਹੁਣ ਹਰਿਆਣੇ ਦੇ ਵਿੱਚ ਵੀ ਸ਼ੁਰੂਆਤ ਹੋ ਚੁੱਕੀ ਹੈ। ਟੋਹਾਣਾ ਦੇ ਵਿੱਚ ਵੀ ਪਿਛਲੇ ਦਿਨੀਂ ਇਹਨਾਂ ਨੇ ਓਪਨਿੰਗ ਕੀਤੀ ਹੈ। ਤੇ ਦੱਸ ਦਈਏ ਕਿ ਸਿਆਮਾ ਅਤਰ ਦੇ ਸੈਂਕੜੇ ਹੀ ਅਜਿਹੇ, ਕਹਿ ਸਕਦੇ ਹਾਂ ਇਹ ਅਤਰ ਨੇ ਜੋ ਕਿ ਬਾਕਮਾਲ ਨੇ, ਜਿਹਨੂੰ ਹਰ ਇੱਕ ਲੈਣਾ ਚਾਹੁੰਦਾ ਆ, ਹਰ ਇੱਕ ਪਾਰਸਲ ਕਰਵਾਉਣਾ ਚਾਹੁੰਦਾ ਆ। ਤੇ ਖਾਸੀਅਤ ਇਹਨਾਂ ਦੀ ਇਹ ਆ ਕਿ ਜਿੰਨੇ ਵਧੀਆ ਸਿਆਮਾ ਅਤਰ ਨੇ ਤਾਂ ਉਨੇ ਹੀ ਵਧੀਆ ਸ਼ਖਸੀਅਤ, ਪਰਸਨੈਲਿਟੀ ਦੇ ਮਾਲਕ ਨੇ ਇੱਥੇ ਦੇ ਓਨਰ ਸਿਆਮਾ ਜੀ। ਜੀ ਹਾਂ, ਬਹੁਤ ਵਧੀਆ ਨੇਚਰ ਦੇ ਮਾਲਕ ਨੇ। ਇੱਥੇ ਹਰ ਇੱਕ ਧਰਮ ਮਜ਼ਹਬ ਦੇ ਲੋਕ ਆਉਂਦੇ ਨੇ, ਵਿਦੇਸ਼ਾਂ ਤੋਂ ਆਉਂਦੇ ਨੇ, ਪੰਜਾਬ ਦੇ ਕੋਨੇ-ਕੋਨੇ ਤੋਂ ਆਉਂਦੇ ਨੇ ਤੇ ਇਹਨਾਂ ਦੀਆਂ ਫਰੈਂਚਾਈਜ਼ਾਂ ਵੀ ਪੂਰੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਨੇ। ਦੱਸ ਦਈਏ ਕਿ ਸਭ ਤੋਂ ਵੱਡੀ ਗੱਲ ਇਹ ਆ ਕਿ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਦੁਕਾਨ ਤੇ ਜਿਹੜਾ ਵੀ ਆਉਂਦਾ ਉਹਨਾਂ ਨੂੰ ਇਹ ਇਸਤਕਬਾਲ ਕਰਦੇ ਨੇ, welcome ਕਰਦੇ ਨੇ ਤੇ ਉਸ ਤੋਂ ਬਾਅਦ ਫਿਰ ਉਹਨਾਂ ਮੁਤਾਬਕ ਜੋ ਹਜ਼ਾਰਾਂ ਰੁਪਏ ਵਾਲੇ, ਲੱਖਾਂ ਰੁਪਏ ਵਾਲੇ ਪਰਫਿਊਮ ਦੀ ਸਮੈਲ ਇਹਨਾਂ ਨੂੰ ਦਿਖਾਉਂਦੇ ਨੇ, ਖੁਸ਼ਬੂ ਜਿਹੜੀ ਦਿਖਾਉਂਦੇ ਨੇ, ਤਾਂ ਉਹ ਜਿਹੜਾ ਫਿਰ ਮੌਕੇ ਤੇ ਹੀ ਤਿਆਰ ਕਰਕੇ ਸਿਆਮਾ ਅਤਰ ਦੇ ਦਿੰਦੇ ਨੇ। ਚਲੋ, ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਸਾਡੇ ਨਾਲ ਸਿਆਮਾ ਜੀ ਮੌਜੂਦ ਨੇ। ਸਿਆਮਾ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
ਸਿਆਮਾ ਜੀ, ਪੰਜਾਬ ਹੀ ਕੀ, ਹੁਣ ਤਾਂ ਹਰਿਆਣੇ ਦੇ ਵਿੱਚ ਵੀ ਓਪਨਿੰਗ ਹੋਣ ਲੱਗ ਗਈ ਹੈ ਜੀ।
ਰੱਬ ਦਾ ਕਰਮ ਹੈ ਜੀ, ਇਹ ਰੱਬ ਦਾ ਅਹਿਸਾਨ ਹੈ ਔਰ ਲੋਕਾਂ ਦਾ ਨਾ ਜਿਹੜਾ ਪਿਆਰ ਹੈ ਜਿਹੜਾ ਬਹੁਤ ਸਾਰਾ, ਜੀ, ਹੈ ਨਾ, ਕਿਉਂਕਿ ਲੋਕਾਂ ਨੇ ਮੰਨ ਲਓ ਜਿਵੇਂ ਕਹਿ ਦਈਏ ਪਿਆਰ ਇੰਨਾ ਦਿੱਤਾ ਕਿ ਸਾਡੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ ਹੋਰ ਜ਼ਿਆਦਾ।
ਬਿਲਕੁਲ। ਸਿਆਮਾ ਜੀ, ਵੈਸੇ ਇਸ ਚੀਜ਼ ਦੇ ਨਾਲ ਨਾਲ ਇੱਕ ਕਾਮਯਾਬ ਸ਼ਖਸ ਦੀ ਵੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਹਾਣੀ ਆ, ਜ਼ੀਰੋ ਤੋਂ ਸ਼ੁਰੂ ਕਰਨਾ ਤੇ ਜ਼ੀਰੋ ਤੋਂ ਇੰਨਾ ਜ਼ਿਆਦਾ ਅਸਮਾਨ ਬੁਲੰਦੀਆਂ ਵੱਲ ਜਾਣਾ, ਤੇ ਕਹਿ ਸਕਦੇ ਹਾਂ ਕਿ ਬਹੁਤ ਪਿੱਛੇ ਮਿਹਨਤ ਛੁਪੀ ਹੋਊਗੀ।
ਦੇਖੋ, ਗੱਲ ਪਤਾ ਕੀ ਗੱਲ ਹੈ ਜੀ, ਮੈਂ ਤੁਹਾਨੂੰ ਦੱਸਦਾ, ਮੈਂ ਨਾ ਜਦੋਂ ਤਕਰੀਬਨ 8 ਸਾਲ ਦੀ ਉਮਰ ਦੇ ਵਿੱਚ ਹੀ, ਜੀ, ਮੈਂ ਕੰਮ ਦੇ ਵਿੱਚ ਪੈ ਗਿਆ।
ਕਿਆ ਬਾਤ ਹੈ।
ਮੰਨ ਲਓ ਕਿ ਅੱਬੂ ਜੀ ਨੇ, ਸਾਡੇ ਫਾਦਰ ਸਾਹਿਬ ਹਾਜੀ ਮੁਹੰਮਦ ਸੁਲੇਮਾਨ ਸਾਹਿਬ, ਜੀ, ਉਹਨਾਂ ਨੇ ਨਾ ਸਾਨੂੰ ਕੰਮ ਦੇ ਵਿੱਚ ਹੀ ਮੰਨ ਲਓ ਨਾਲ ਰੱਖਣਾ ਹਰ ਵਕਤ।
ਕਿਆ ਬਾਤ ਹੈ।
ਤੇ ਉਹਨਾਂ ਦਾ ਇੱਕ ਇਹ ਹੁੰਦਾ ਸੀ ਵੀ ਤੈਨੇ ਨਾ ਤਾਂ ਮੁਹੱਲੇ 'ਚ ਬੈਠਣਾ, ਨਾ ਆਲੇ ਦੁਆਲੇ ਫਿਰਨਾ ਕਿਤੇ, ਬਸ ਬਸ ਕੰਮ ਦੇ ਵਿੱਚ ਹੀ ਲਗਾਈ ਰੱਖਣਾ। ਜੀ। ਔਰ ਉਹ ਕੰਮ ਕਰਵਾਉਣੇ ਜਾਣ ਬੁੱਝ ਕੇ, ਜਿਹੜੇ ਜਾਣੀ ਕਿ ਜਿਹੜੇ ਸੰਗ ਖੋਲ੍ਹੇ ਜਿਹੜੇ।
ਬਿਲਕੁਲ, ਬਿਲਕੁਲ।
ਮੰਨ ਲਓ ਜਿਵੇਂ ਕਹਿੰਦੇ ਨੇ, "ਚੱਲ ਪੁੱਤਰਾ, ਬਾਹਰ ਜਾ ਕੇ ਝਾੜੂ ਲਾ ਕੇ ਆ।"
ਕਿਆ ਬਾਤ ਹੈ। ਸ਼ੁਰੂਆਤ ਉੱਥੋਂ ਕੀਤੀ ਆ।
ਉੱਥੋਂ ਕੀਤੀ, ਹਾਂ ਜੀ, "ਚੱਲ ਚੱਲ, ਆਹ ਦੁਕਾਨ ਸਾਫ਼ ਕਰ, ਹਾਂ ਜੀ, ਆਹ ਧੋ ਦੇ ਆਹ।" ਮਤਲਬ ਬੜਾ ਉਹਨਾਂ ਨੇ ਉਹ ਕੀਤਾ। ਫਿਰ ਉਹ ਆਹਿਸਤਾ ਆਹਿਸਤਾ ਦਿਮਾਗ ਦੇ ਵਿੱਚ ਇੱਕ ਗੱਲ ਬਸ ਮੇਰੇ ਅੱਜ ਵੀ ਯਾਦ ਆ, ਜਦ ਮੈਂ ਕਾਲਜ ਜਾਂਦਾ ਹੁੰਦਾ ਸੀਗਾ ਤਾਂ ਮੇਰੇ ਜਿਹੜੇ ਨਾਲ ਦੇ ਹੁੰਦੇ ਸੀਗੇ ਕਾਲਜ ਦੇ ਮੁੰਡੇ ਕੁੜੀਆਂ, ਜਾਂਦੇ ਹੋਏ ਮੈਨੂੰ ਛੇੜ ਕੇ ਲੰਘਦੇ ਹੁੰਦੇ ਤੇ ਮੈਂ ਬਾਹਰ ਖੜ੍ਹਾ ਸਰ ਸੁੰਬਰਦਾ ਹੁੰਦਾ ਸੀਗਾ।
ਓਹੋ। ਮਤਲਬ ਪਹਿਲਾਂ ਤਾਂ ਦੇਖੋ ਕਾਮਯਾਬ ਹੁੰਦੇ ਹੀ ਤੁਹਾਨੂੰ ਅੰਦਰਲੀ ਜਿਹੜੀ ਸ਼ਰਮ ਆ, ਹਯਾ, ਉਹਨੂੰ ਖਤਮ ਕਰਨਾ ਪੈਣਾ, ਜੋ ਕਿ ਇਹਨਾਂ ਦੇ ਫਾਦਰ ਸਾਹਿਬ ਨੇ ਭਲੀ ਭਾਂਤੀ ਕੀਤੀ ਆ। ਬਿਲਕੁਲ। ਪਹਿਲਾਂ ਜੜ ਦੇ ਵਿੱਚੋਂ ਮੈਂ ਖਤਮ ਕੀਤੀ, ਐਟੀਟਿਊਡ ਖਤਮ ਕੀਤਾ, ਉਹ ਆਪਣਾ ਜਿਹੜਾ ਹੈਗਾ ਨਾ ਉਹ ਮੈਂ ਵਾਲਾ ਜਾਂ ਉਹ ਫੁਕਰਪੰਥੀ, ਉਹ ਖਤਮ ਕੀਤੀ ਆ, ਜਿਸ ਤੋਂ ਇਹਨਾਂ ਦੀ ਸ਼ੁਰੂਆਤ ਹੋਈ ਆ। ਤੇ ਫਿਰ ਕਾਲਜ ਜਾਂਦੇ ਰਹੇ ਜੀ?
ਜਦੋਂ ਕਾਲਜ ਮੈਂ ਜਾਂਦਾ ਸੀ ਤਾਂ ਮੈਨੂੰ ਉੱਥੇ, ਮਤਲਬ ਇੱਥੋਂ ਜਾ ਕੇ ਫਟਾਫਟ ਤਿਆਰ ਹੋ ਕੇ ਫਟਾਫਟ ਫਿਰ ਕਾਲਜ ਜਾਣਾ, ਕਾਲਜ ਤੋਂ ਆ ਕੇ ਫਿਰ ਸ਼ਾਪ ਤੇ ਆ ਜਾਣਾ। ਮਤਲਬ ਕਹਿਣ ਦਾ ਮਤਲਬ ਜਿਹੜੀ ਰੂਟੀਨ ਸੀਗੀ ਆਪਣੀ ਬਣੀ ਹੀ ਇਦਾਂ ਦੀ ਹੋਈ ਸੀ ਵੀ ਹਰ ਵਕਤ ਜਾਂ ਕੰਮ ਜਾਂ ਸਕੂਲ ਜਾਂ ਫਿਰ ਨਮਾਜ਼ ਦੇ ਟਾਈਮ ਨਮਾਜ਼, ਬਸ ਹੋਰ ਕੁਝ ਨਹੀਂ। ਮੰਨ ਲਓ ਅੱਬੂ ਜੀ ਨੇ ਸਾਨੂੰ ਬਾਰ-ਬਾਰ ਇੱਕੋ ਹੀ ਗੱਲ ਦੇ ਉੱਪਰ ਰੱਖਣਾ ਵੀ ਪੁੱਤਰ ਕੰਮ ਕਰ ਲਓ, ਇਹਦੀ ਕਦਰ ਕਰ ਲਓ, ਜਿਹੜਾ ਕਿਰਤ ਦੀ ਕਦਰ ਕਰ ਗਿਆ ਉਹ ਕਾਮਯਾਬ ਹੋ ਗਿਆ।
ਕਿਆ ਬਾਤ!
ਔਰ ਉਹੀ ਰੱਬ ਦਾ ਬਹੁਤ ਬੜਾ ਅਹਿਸਾਨ ਹੈ ਵੀ ਉਹਨਾਂ ਦੀਆਂ ਦੁਆਵਾਂ ਨੇ ਜਿਹੜੀਆਂ ਸਾਨੂੰ ਅੱਜ ਵੀ ਪਏ ਉਹ ਮੰਨ ਲਓ ਬੈੱਡ ਤੇ ਪਏ ਹੁੰਦੇ ਨੇ, ਲੇਕਿਨ ਦੁਆਵਾਂ ਦੇ ਕੇ ਤੋਰਦੇ ਨੇ ਵੀ ਚੱਲ ਵੀ ਚੱਲ ਕੰਮ ਤੇ, ਕੀ ਗੱਲ ਗਿਆ ਕਿਉਂ ਨਹੀਂ ਤੂੰ ਹਜੇ ਤੱਕ, 11 ਵੱਜ ਗਏ। ਮੈਂ ਫਿਰ ਕਹੂੰਗਾ ਬਚ ਕੇ, ਕਈ ਵਾਰ ਤਾਂ ਬਚ ਕੇ ਨਿਕਲਣਾ ਪੈਂਦਾ ਉਹਨਾਂ ਤੋਂ ਵੀ ਅੱਬੂ ਜੀ ਝਿੜਕ ਨਾ ਦੇਣ ਜੀ।
ਸਿਆਮਾ ਜੀ, ਇੱਕ ਕਾਮਯਾਬੀ ਪਿੱਛੇ ਇੱਕ ਨੀਅਤ ਤੇ ਨੀਅਤ ਦਾ ਵੀ ਬੜਾ ਹੌਸਲਾ ਹੁੰਦਾ। ਮੈਨੂੰ ਪਤਾ ਕਿ ਤੁਹਾਡੀ ਇੱਕ ਸਾਖ ਜਿਹੜੀ ਆਪਾਂ ਸ਼ਖਸੀਅਤ ਦੀ ਗੱਲ, ਬੜੀ ਸਾਫ਼ ਸੁਥਰੀ ਆ, ਨੀਅਤ ਬੜੀ ਚੰਗੀ ਆ। ਸਭ ਤੋਂ ਵੱਡੀ ਗੱਲ ਲੱਗਦਾ ਕਿ ਆਪਣੀ ਨੀਅਤ ਚੰਗੀ ਹੋਣੀ ਚਾਹੀਦੀ ਹੈ, ਠੱਗੀ ਠੋਰੀ ਵਾਲਾ ਨਹੀਂ ਮਸਲਾ ਹੋਣਾ ਚਾਹੀਦਾ।
ਦੇਖੋ, ਸਭ ਤੋਂ ਪਹਿਲੀ ਬਾਤ ਇਹੀ ਹੁੰਦੀ ਹੈ ਵੀ ਜਿਹੜੇ ਕੰਮ ਨੂੰ ਤੁਸੀਂ ਲੈ ਕੇ ਚੱਲੇ ਹੋ ਨਾ, ਉਸ ਕੰਮ ਦੇ ਉੱਪਰ, ਉਸ ਕੰਮ ਦੇ ਪ੍ਰਤੀ ਲਗਾ ਲਓ, ਹਨਾ, ਤੇ ਤੁਸੀਂ ਇਮਾਨਦਾਰੀ ਦੇ ਨਾਲ ਨਾਲ ਨਾ ਤੁਹਾਡੀ ਨੀਅਤ ਹੈ ਜਿਹੜੀ ਹੈਗੀ ਆ, ਉਹ ਬਿਲਕੁਲ ਸਾਫ਼ ਹੋਣੀ ਚਾਹੀਦੀ ਹੈ। ਵੀ ਮੈਂ ਇਸ ਨੂੰ ਇਹ ਮੰਨਦਾ ਹੁੰਦਾ ਵੀ ਮੈਂ ਕੋਈ ਵੀ ਕੰਮ ਨੂੰ ਕਰਨ ਲੱਗੇ ਇਹ ਸਮਝਾਂ ਵੀ ਇਹਨੂੰ ਇਬਾਦਤ ਸਮਝ ਲਾਂ ਮੈਂ। ਜਦੋਂ ਮੈਂ ਕੋਈ ਵੀ ਕੰਮ ਨੂੰ ਇਹ ਸਮਝਾਂ ਵੀ ਮੇਰੀ ਇਹ ਇਬਾਦਤ ਹੈ, ਤਾਂ ਉਹ ਇਬਾਦਤ ਮਤਲਬ ਕਿ ਇਮਾਨਦਾਰੀ ਦੇ ਵਿੱਚ ਇੱਕ ਇਬਾਦਤ ਦਾ ਉਹ ਆ ਗਿਆ ਨਾ।
ਕਿਆ ਬਾਤ ਹੈ। ਕੰਮ ਹੀ ਪੂਜਾ ਹੈ।
ਪੂਜਾ ਹੈ ਨਾ।
ਜੀ।
ਤੇ ਉਹਦੇ ਵਿੱਚ ਆ ਗਿਆ, ਫਿਰ ਬੰਦਾ ਡਰਦਾ ਰੱਬ ਤੋਂ। ਹਾਂ। ਜਦੋਂ ਡਰਦਾ ਉਹ, ਫਿਰ ਉਹਨੂੰ ਇਹ ਡਰ ਲੱਗਦਾ ਵੀ ਮੈਂ ਕੋਈ ਚੀਜ਼ ਗਲਤ ਨਾ ਵੇਚਦਾਂ, ਮੈਂ ਇਹਦੇ ਵਿੱਚ ਝੂਠ ਨਾ ਬੋਲਦਾਂ, ਮੈਂ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ, ਜਿਵੇਂ ਕਹਿ ਦਈਏ ਮਿਲਾਵਟ ਨਾ ਕਰਦਾ ਵਾਂ, ਜਿਹਦੇ ਨਾਲ ਇੱਕ ਪਾਸੇ ਤਾਂ ਮੈਂਨੇ ਸਮਝ ਲਿਆ ਵੀ ਮੈਂ ਇਬਾਦਤ ਦੇ ਤੌਰ ਤੇ ਇਹਨੂੰ ਉਹ ਕਰ ਰਿਹਾ, ਦੂਸਰੇ ਪਾਸੇ ਮੈਂ ਉਹਦੇ ਵਿੱਚ ਮਿਲਾਵਟ ਵੀ ਕਰੀ ਜਾ ਰਿਹਾ, ਹਨਾ। ਹਾਂ। ਤੇ ਇਹ ਚੀਜ਼ਾਂ ਨੂੰ ਦੇਖਦੇ ਹੋਏ ਫਿਰ ਮੈਨੂੰ ਥੋੜ੍ਹਾ ਜਿਹਾ ਉਹ ਲੱਗਦਾ ਹੁੰਦਾ ਵੀ ਨਾ, ਬਸ ਜਿਵੇਂ ਹੈਗਾ, ਦੋ ਪੈਸੇ ਘੱਟ ਬਚ ਜਾਣ, ਲੇਕਿਨ ਚੀਜ਼ ਉਹ ਦੇ ਦਿਓ ਜਿਹੜੀ ਚੀਜ਼ ਸਭ ਤੋਂ ਬੈਸਟ ਹੈਗੀ ਹੈ।
ਦੱਸ ਦਈਏ ਕਿ ਪੰਜਾਬ ਦੇ ਜਨਮਦਾਤਾ ਅਤਰ ਦੇ ਸਿਆਮਾ ਅਤਰ ਨੇ, ਕਿਉਂਕਿ ਕੋਈ ਵੀ ਨਹੀਂ ਜਾਣਦਾ ਸੀ, ਸਿਰਫ ਉਦੋਂ ਪਰਫਿਊਮ, ਸੈਂਟ, ਹਰ ਬੰਦਾ ਚਾਹੁੰਦਾ ਸੀ ਯਾਰ ਮੈਂ ਚੰਗੇ ਚੰਗੇ ਬ੍ਰਾਂਡ ਦੇ ਜਿਹੜੇ ਹੈਗੇ ਸੈਂਟ ਲਵਾਂ, ਪਰਫਿਊਮ ਲਵਾਂ, ਪਰ ਅਤਰ ਦੀ ਜੋ ਕੁਆਲਿਟੀ, ਜੋ ਬਿਹਤਰੀਨ ਇੱਥੇ ਇਹਨਾਂ ਵੱਲੋਂ ਵੈਰਾਈਟੀ ਲਿਆਂਦੀ ਗਈ ਆ, ਵਾਹ ਕਮਾਲ ਆ। ਤੇ ਹੁਣ ਕੋਨੇ-ਕੋਨੇ ਦੇ ਵਿੱਚ ਆ। ਲੱਗਦਾ ਜੀ ਕਿ ਜਿਹੜਾ ਵੀ ਕੋਈ ਆਉਂਦਾ, ਉਸ ਨੂੰ ਜਿਹੜਾ ਹੈਗਾ ਪਹਿਲ ਦੇ ਆਧਾਰ ਤੇ ਜਿਹੜਾ ਵੀ ਕੋਈ ਮੌਕੇ ਤੇ ਤੁਹਾਨੂੰ ਬ੍ਰਾਂਡ ਲਿਆ ਕੇ ਦਿੰਦਾ, ਉਹ ਤਿਆਰ ਕਰਕੇ ਵੀ ਦਿੱਤੇ ਜਾਂਦੇ ਆ?
ਦੇਖੋ, ਪਤਾ ਕੀ ਗੱਲ ਹੈ ਜੀ, ਅਤਰ, ਊਦ, ਪਰਫਿਊਮ, ਹਨਾ, ਤਿੰਨੋਂ ਚੀਜ਼ਾਂ ਆਪਣੇ ਕੋਲੇ ਹੁੰਦੀਆਂ ਨੇ। ਆਪਣੇ ਕੋਲੇ ਮੰਨ ਲਓ ਅਰੇਬੀਅਨ ਕੰਸੈਪਟ ਹੈਗਾ, ਲੇਕਿਨ ਨਾ ਉਸ ਦੇ ਨਾਲ ਨਾਲ ਜਿਹੜੀ ਉਸ ਤੋਂ ਵੀ ਬਿਹਤਰੀਨ ਚੀਜ਼ ਇਹ ਆ ਗਈ, ਜਿਵੇਂ ਵੱਡੇ ਬ੍ਰਾਂਡ ਆ ਗਏ, 2 ਲੱਖ ਦਾ, 2.5 ਲੱਖ ਦਾ, 50,000 ਦਾ, 40,000 ਦਾ, 30,000 ਦਾ, ਲੋਕ ਨਾ, ਜਿਹੜੇ ਲੋਕ ਉਹ ਵਰਤਦੇ ਨੇ, ਉਹ ਲੋਕ ਪਿੱਛੇ ਮੁੜੇ ਆਏ।
ਕਿਆ ਬਾਤ ਹੈ, ਕਿਆ ਬਾਤ।
ਜਦੋਂ ਉਹੀ ਚੀਜ਼ ਉਹਨਾਂ ਨੂੰ 1.5 ਲੱਖ ਵਾਲੀ 1200 ਰੁਪਏ ਚ ਮਿਲੂਗੀ ਤਾਂ ਮੁੜਨਗੇ ਹੀ, ਨੈਚੁਰਲੀ ਬਾਤ ਹੈ ਨਾ। ਸਾਡੇ ਕੋਲੇ ਨਾ NRIs ਆਉਂਦੇ ਨੇ, ਆ ਕੇ ਸਾਨੂੰ ਕਹਿੰਦੇ ਨੇ ਵੀ ਨਾ ਇੱਕ ਬ੍ਰਾਂਡ ਲਿਆ ਕੇ ਰੱਖਦੇ ਨੇ, ਵੀਰ ਜੀ ਇਹਦਾ ਬਣਾ ਕੇ, ਸਾਨੂੰ ਚੈਲੰਜ ਹੁੰਦਾ ਉਸ ਟਾਈਮ। ਹਾਂ। ਫਿਰ ਨਾ ਸਾਡੇ ਮੰਨ ਲਓ ਜਿਵੇਂ ਕਹਦੇ ਅਸੀਂ ਉਹਨੂੰ ਚੈੱਕ ਕਰਨਾ, ਉਹਦੇ ਨੋਟਸ ਚੈੱਕ ਕਰਨੇ, ਚ ਆਹ ਪਾ ਕੇ ਫਿਰ ਉਹਨੂੰ ਜਦ ਤਿਆਰ ਕਰਦੇ ਆ ਨਾ, ਫਿਰ ਜਦੋਂ ਹੌਸਲਾ ਕਦੋਂ ਵੱਧਦਾ, ਜਦੋਂ ਉਹ ਦੂਸਰੇ ਨੂੰ ਦਿਖਾ ਕੇ ਕਹਿੰਦੇ ਨੇ, ਯਾਰ ਮਜ਼ਾ ਆ ਗਿਆ, ਮੈਂ ਉੱਥੋਂ 52,000 ਦਾ ਲੈਤਾ ਸੀਗਾ, ਉਰੋਂ ਮੈਨੇ 1200 ਰੁਪਏ ਦਾ ਲੈ ਲਿਆ ਹੈ। ਹਾਂ, ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸ ਦਿਆਂ, ਉਹਦੇ 'ਚ ਨਾ ਇੱਕ ਚੀਜ਼ ਹੁੰਦੀ ਹੈ ਲਾਸਟਿੰਗ, ਮਾਅਨੇ ਰੱਖਦੀ ਹੈ। ਬਿਲਕੁਲ। ਉਹ ਕਹਿੰਦੇ ਵੀ ਜਿਹੜੀ ਅਸੀਂ 52,000 ਵਾਲਾ ਤੇ ਇੱਕ 1200 ਰੁਪਏ ਵਾਲਾ, ਮੈਂ ਪਿਛਲੇ ਸਾਲ ਲੈ ਕੇ ਗਿਆ ਸੀ, ਲਾਸਟਿੰਗ ਤੁਹਾਡੇ ਵਾਲੇ ਦੀ ਜ਼ਿਆਦਾ ਹੈ। ਕਿਸੇ ਨੂੰ ਕੀ ਪਤਾ, ਇੱਥੇ ਤੱਕ ਕਿ ਜਿਹੜੇ ਮੁੰਡੇ ਆਪਣੇ NRIs ਉੱਥੇ ਬਾਹਰ ਗੱਡੀਆਂ ਚਲਾਉਂਦੇ ਨੇ ਜਾਂ ਮੰਨ ਲਓ ਜਿਹੜੇ ਵੀ ਆ, ਉਹ ਕਹਿੰਦੇ ਸਾਡੇ ਪਿੱਛੇ ਜਿਹੜਾ ਬੰਦਾ ਬੈਠਾ ਹੁੰਦਾ ਨਾ, ਗੋਰਾ ਖਾਸ ਤੌਰ ਤੇ, ਕਹਿੰਦੇ ਸਾਨੂੰ ਪੁੱਛਦਾ ਹੁੰਦਾ ਵੀ ਇਹ ਕੀ ਲਾਇਆ ਹੋਇਆ ਤੁਹਾਨੇ?
ਕਿਹੜਾ ਬ੍ਰਾਂਡ ਆ?
ਕਿਹੜਾ ਬ੍ਰਾਂਡ ਹੈ? ਕਹਿੰਦਾ ਮੈਂ ਹੱਸਦਾ ਨਾ ਵੀ ਮਲੇਰਕੋਟਲੇ ਤੋਂ ਸਿਆਮਾ ਅਤਰ। ਕਹਿੰਦਾ ਉਹ ਫਿਰ ਹੱਸ ਪੈਂਦੇ ਨੇ ਵੀ ਉਹਨਾਂ ਦਾ ਕੋਈ ਸਮਝਦਾ ਹੈ ਨਹੀਂ ਕੀ ਕਹਿ ਰਹੇ ਨੇ।
ਬਿਲਕੁਲ। ਇੱਕ ਸ਼ਿਆਮਾ ਜੀ, ਜਿਹੜੇ ਦਰਸ਼ਕ ਦੇਖਦੇ ਨੇ, ਇਹਨਾਂ ਵਿੱਚ 10-15% ਅਜਿਹੇ ਲੋਕ ਹੁੰਦੇ ਨੇ ਜਾਂ ਫੀਮੇਲ ਹੁੰਦੀ ਆ, ਲੜਕੀਆਂ, ਲੜਕੇ ਜਾਂ ਉਹ ਵੀ ਆ, ਜਿਨ੍ਹਾਂ ਨੂੰ ਨਾ ਕਹਿੰਦੇ ਵੀ ਯਾਰ ਸਮੈਲ ਨਾਲ, ਪਰਫਿਊਮ ਨਾਲ ਸਾਡੇ ਸਿਰ ਦੁਖਣ ਲੱਗ ਜਾਂਦੇ ਆ, ਤਾਂ ਬੜਾ ਸਟਰੋਂਗ ਜਿਹਾ ਹੁੰਦਾ, ਉਹ ਕਹਿੰਦੇ ਵੀ ਲਾਈਟ ਜਿਹਾ ਹੋਵੇ, ਸਾਡਾ ਸਿਰ ਨਾ ਦੁਖੇ। ਜ਼ਿਆਦਾਤਰ ਅਜਿਹੇ ਲੋਕਾਂ ਲਈ ਵੀ ਕੋਈ ਚੀਜ਼ ਹੈਗੀ ਆ?
ਮੈਂ ਤੁਹਾਨੂੰ ਦੱਸਦਾ, ਅਸਲ ਗੱਲ ਉਹੀ ਆ ਗਈ ਤੁਹਾਡੇ ਵਾਲੀ। ਇਹਦੇ ਵਿੱਚ ਨਾ ਇੱਕ ਚੀਜ਼ ਪੈਂਦੀ ਹੁੰਦੀ ਹੈ, ਸਿੰਥੈਟਿਕ ਟਾਈਪ ਹੁੰਦੀ ਆ ਉਹ। ਜੀ। ਮੰਨ ਲਓ ਅਤਰ ਜਾਂ ਊਦ ਜਾਂ ਪਰਫਿਊਮ ਦੇ ਵਿੱਚ ਪਊਗੀ, ਉਹ ਪਊਗੀ ਉਹ, ਪਰ ਸਿਆਮਾ ਅਤਰ ਤੇ ਨਹੀਂ ਪਾਈ ਜਾਂਦੀ ਉਹ।
ਕਿਆ ਬਾਤ ਹੈ।
ਕਿਉਂ? ਕਿਉਂਕਿ ਜਿਹੜਾ ਅਤਰ ਜਾਂ ਊਦ ਹੈ ਨਾ, ਮੈਂ ਗਰੰਟੀ ਨਾਲ ਕਹਿਣਾ, ਰੱਬ ਦੇ ਹੁਕਮ ਦੇ ਨਾਲ ਮੈਨੂੰ ਅੱਜ ਤੱਕ ਕਿਸੇ ਨੇ ਆ ਕੇ ਇਹ ਨਹੀਂ ਕਿਹਾ ਵੀ ਇਹਦੇ ਵਿੱਚ ਮੈਨੂੰ ਕਦੇ ਤੁਹਾਡੇ ਅਤਰ ਲਾਉਣ ਨਾਲ ਸਿਰ ਦੁਖਣ ਲੱਗ ਗਿਆ, ਜਾਂ ਮੈਨੂੰ ਕਦੇ ਕੋਈ ਮੰਨ ਲਓ ਜਿਵੇਂ ਕਹ ਦਈਏ, ਕਹਿੰਦੇ ਨਹੀਂ ਹੁੰਦੇ ਹੈਗੇ ਵੀ ਘਬਰਾਹਟ ਹੋਣ ਲੱਗ ਗਈ, ਹਨਾ, ਨਹੀਂ ਹੁੰਦਾ।
ਚੱਕਰ ਆਉਣ ਲੱਗ ਜਾਂਦੇ।
ਕਿਉਂਕਿ ਜਿਹੜੀ ਚੀਜ਼ ਇਹਦੇ ਵਿੱਚ ਆਪਾਂ ਪਾਉਣੇ ਆ ਨਾ, ਉਹ ਚੀਜ਼ਾਂ ਪਾ ਕੇ ਹੀ ਉਹ ਚੀਜ਼ਾਂ ਹੁੰਦੀਆਂ ਨੇ, ਲੇਕਿਨ ਉਹ ਚੀਜ਼ਾਂ ਤੋਂ ਆਪਾਂ ਬਹੁਤ ਦੂਰ ਆ।
ਕਲੀਅਰ ਹੈ, ਕੋਈ ਵੀ ਸਿੰਥੈਟਿਕ ਚੀਜ਼ ਨਹੀਂ ਇਸਤੇਮਾਲ ਹੁੰਦੀ?
ਬਿਲਕੁਲ ਹੀ ਨਹੀਂ ਹੁੰਦੀ ਇਨਸ਼ਾਅੱਲਾ। ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਮੈਂ ਇਹ ਕਹਿਣਾ ਹੁੰਦਾ ਸਾਰਿਆਂ ਨੂੰ ਵੀ ਤੁਸੀਂ ਮੇਰੇ ਤੋਂ ਲੈ ਕੇ ਨਾ ਜਾਓ, ਤੁਸੀਂ ਲਗਾ ਲਿਆ ਬਹੁਤ ਹੈ, ਮੇਰਾ ਨੰਬਰ ਲੈ ਜਾਓ, ਜਾ ਕੇ ਮੈਨੂੰ ਕਹਿ ਦਿਓ, ਮੈਂ ਤੁਹਾਨੂੰ ਇੰਡੀਆ ਦੇ ਵਿੱਚ ਡਿਲੀਵਰੀ ਫ੍ਰੀ ਦਊਂਗਾ। ਇੰਡੀਆ ਤੋਂ ਬਾਹਰ ਜੋ ਜਾਇਜ਼ ਪੈਸੇ ਹੋਣਗੇ ਉਹ ਲਊਂਗਾ। ਮੈਨੂੰ ਲਿਜਾ ਕੇ, ਲਗਾ ਕੇ, ਖੁਸ਼ਬੂ ਲੈ ਕੇ ਫਿਰ ਦੱਸਿਓ ਵੀ ਹਾਂ ਤੁਹਾਨੂੰ ਕਿਵੇਂ ਲੱਗਿਆ ਹੈਗਾ। ਔਰ ਰੱਬ ਦਾ ਸ਼ੁਕਰ ਹੈ, ਬਹੁਤ ਬੜਾ ਅਹਿਸਾਨ ਹੈ, ਕਈ ਵਾਰ ਤਾਂ ਕਸਟਮਰ ਨਾ ਮੈਨੇ ਧੂਰੀ ਤੱਕ ਵਾਪਸ ਮੁੜਦੇ ਦੇਖੇ ਨੇ, ਧੂਰੀ ਚਲੇ ਗਏ, ਇੱਥੇ ਨਹੀਂ ਸਮਝ ਆਇਆ, ਧੂਰੀ, ਉਹ ਵੀਰ ਜੀ ਉੱਥੇ ਜਾ ਕੇ ਪਤਾ ਚੱਲਿਆ ਕੀ ਚੀਜ਼ ਹੈ, ਹਨਾ। ਮਤਲਬ ਇਹ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਕਹਿੰਦੇ ਆ ਵੀ ਕੋਈ ਵੀ ਚੀਜ਼ ਵੇਚਦੇ ਆ, ਮੈਂ ਨਹੀਂ ਕਹਿੰਦਾ ਵੀ ਮੈਂ ਹੀ ਇਕੱਲਾ ਇਮਾਨਦਾਰ ਆ, ਮੈਂ ਨਹੀਂ ਕਹਿੰਦਾ ਮੈਂ ਹੀ ਇਕੱਲਾ ਚੀਜ਼ ਆ, ਬਹੁਤ ਵੇਚਦੇ ਹੋਣਗੇ ਵਿਚਾਰੇ, ਹਨਾ। ਪਰ ਇੱਕ ਚੀਜ਼ ਦਾ ਬਸ ਹਮੇਸ਼ਾ ਧਿਆਨ ਰੱਖੀਦਾ ਵੀ ਕਹਿੰਦੇ ਨਹੀਂ ਹੁੰਦੇ ਹੈਗੇ ਵੀ ਇੱਕ ਚੀਜ਼ ਦੇ ਵਿੱਚੋਂ ਦੋ ਪੈਸੇ ਘੱਟ ਵੱਟ ਲਓ, ਹਨਾ।
ਪਰ ਚੀਜ਼ ਟੌਪ ਦੀ ਹੋਵੇ, ਬੰਦਾ ਯਾਦ ਕਰੇ।
ਤਾਂ ਹੀ ਦੁਬਾਰਾ ਆਊ, ਨਹੀਂ ਦੁਬਾਰਾ ਕਿਹੜਾ?
ਨਹੀਂ, ਇਨਸ਼ਾਅੱਲਾ ਆਊਗਾ। ਦੇਖੋ, ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਸਾਡੇ ਕੋਲੇ ਨਾ ਕਈ ਕਸਟਮਰ ਇਦਾਂ ਦੇ ਨੇ ਜਿਨ੍ਹਾਂ ਦਾ ਅੱਜ ਜਿਹੜਾ ਆਰਡਰ ਹੈ, ਜੀ, ਠੀਕ ਹੈ ਜੀ, 11ਵੀਂ, 12ਵੀਂ, 13ਵੀਂ ਵਾਰ ਰਿਪੀਟ ਹੋਇਆ ਹੈ।
ਵਿਦੇਸ਼ਾਂ 'ਚ ਆਪਾਂ ਕਰਵਾ ਸਕਦੇ ਹਾਂ?
ਹੁਣ ਇਸ ਟਾਈਮ ਪੂਰੇ ਇੰਡੀਆ ਦੇ ਵਿੱਚ ਤੋਂ ਇਲਾਵਾ ਪੂਰੇ ਵਰਲਡ ਦੇ ਵਿੱਚ ਆਪਣਾ ਅਤਰ ਜਾ ਰਿਹਾ, ਊਦ ਜਾ ਰਿਹਾ।
ਨਹੀਂ, ਜਦ ਸਿਆਮਾ ਜੀ, ਮੈਂ ਸੌਰੀ ਉਹ ਕਰ ਰਿਹਾ, ਜਦ ਕੋਈ ਪਾਰਸਲ ਕਰਵਾਉਣ ਜਾਂਦਾ, ਕੋਈ ਤੁਹਾਡੇ ਤੋਂ ਲੈ ਜਾਂਦਾ, ਤਾਂ ਉਹ ਕਹਿੰਦੇ, "ਨਹੀਂ ਜੀ ਨਹੀਂ, ਇਹ ਤਾਂ ਬਹੁਤ ਐਕਸਟਰਾ ਪੈਸੇ ਲੱਗਦੇ ਨੇ, ਬਹੁਤ ਮਹਿੰਗਾ ਜੀ ਅਜਿਹਾ", ਫਿਰ ਤੁਹਾਡੇ ਤੋਂ ਕਰਾ ਸਕਦੇ ਨੇ?
ਸਾਨੂੰ ਦੱਸੋ। ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਇਹਦੇ ਵਾਸਤੇ ਨਾ ਕੁਝ ਖਾਸ ਕੋਰੀਅਰ ਵਾਲੇ ਨੇ ਜਿਨ੍ਹਾਂ ਨੇ ਲਾਇਸੈਂਸ ਲੈ ਰੱਖੇ ਨੇ ਜਾਂ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਹੁੰਦੀ ਹੈ ਇਸ ਨੂੰ ਉੱਥੇ ਤੱਕ ਪਹੁੰਚਦਾ ਕਰਨਾ। ਹੁਣ ਮੈਂ ਤੁਹਾਨੂੰ ਦੱਸਦਾ, ਕੈਨੇਡਾ ਦੇ ਵਿੱਚ ਤਿੰਨ ਸ਼ਾਪ ਨੇ ਆਪਣੀਆਂ, ਆਪਣੀ ਫਰੈਂਚਾਈਜ਼ ਦੀਆਂ।
ਕਿਆ ਬਾਤ ਹੈ!
ਉਹਦੇ ਵਿੱਚੋਂ ਇੱਕ ਬੰਦੇ ਦਾ ਅੱਜ ਤੀਸਰੀ ਵਾਰ ਆਰਡਰ ਰਿਪੀਟ ਹੈ। ਠੀਕ ਹੈ ਨਾ ਜੀ? ਹੁਣ ਉਹ ਬੰਦੇ ਨੇ ਮੰਨ ਲਓ ਅਤਰ ਮੰਗਵਾਉਣੇ ਹੁੰਦੇ ਨੇ 120, 115, 117, 118 ਪੀਸ। ਹੁਣ ਉਹ ਵੀ ਤਾਂ ਜਾਂਦੇ ਹੀ ਨੇ, ਉਹ ਵੇਚਦਾ ਹੀ ਹੈ। ਬਿਲਕੁਲ। ਠੀਕ ਹੈ, ਹਾਂ, ਇੰਨਾ ਕੁ ਜ਼ਰੂਰ ਕਰ ਲੈਂਦੇ ਨੇ। ਉਹ ਕੀ ਕਰਦੇ ਨੇ, ਅਤਰ ਮੇਰੇ ਤੋਂ ਅਲੱਗ ਮੰਗਵਾ ਲੈਂਦੇ ਨੇ, ਬਾਕਸ ਮੇਰੇ ਤੋਂ ਅਲੱਗ ਮੰਗਵਾ ਲੈਂਦੇ ਨੇ। ਉੱਥੇ ਜਾ ਕੇ ਉਹ ਸਿਆਮਾ ਅਤਰ ਦਾ ਫਿਰ ਉਹ ਵੇਚਦੇ ਨੇ ਜਾ ਕੇ ਸਾਰਾ ਕੁਝ।
ਜੀ ਜੀ। ਆਖਰੀ ਸਵਾਲ ਇਹ ਆ ਜੀ, ਕਾਮਯਾਬੀ ਠੀਕ ਹੈ, ਕਦਮ ਚੁੰਮਦੀ ਹੁੰਦੀ ਹੈ, ਚੁੰਮ ਵੀ ਰਹੀ ਆ, ਪਰ ਖਿੱਚਣ ਵਾਲੇ ਵੀ ਬਹੁਤ ਹੁੰਦੇ ਹੋਣਗੇ, ਬਹੁਤ ਸਿਆਮਾ ਅਤਰ ਨੂੰ ਕਵਰ ਕਰਨ ਲਈ ਜਾਂ ਸਿਆਮਾ ਅਤਰ ਨੂੰ ਫਿੱਕਾ ਕਰਨ ਦੀ ਕੋਸ਼ਿਸ਼ ਲਈ ਕਹਿੰਦੇ ਹੋਣਗੇ ਜਾਂ ਕਰਦੇ ਹੋਣਗੇ, ਕਿਉਂਕਿ ਹੁੰਦਾ ਹੀ ਆ, ਹਰ ਬੰਦੇ ਦੇ ਸਕਸੈਸ ਦੇ ਪਿੱਛੇ ਅਜਿਹੇ ਕੁਝ ਹੁੰਦਾ ਹੀ ਆ।
ਦੇਖੋ, ਪਤਾ ਕੀ ਹੁੰਦਾ ਜੀ, ਮੈਂ ਤੁਹਾਨੂੰ ਦੱਸਦਾ, ਜਦੋਂ ਨਾ ਆਪਾਂ ਕਾਮਯਾਬੀ ਵੱਲ ਜਾਂਦੇ ਹੁੰਦੇ ਹਾਂ, ਤਾਂ ਕੁਝ ਲੋਕਾਂ ਦੇ ਨਾ ਮੈਦੇ ਕਮਜ਼ੋਰ ਹੁੰਦੇ ਨੇ, ਹਨਾ, ਉਹਨਾਂ ਦੇ ਹਜ਼ਮ ਨਹੀਂ ਹੁੰਦੀ ਹੁੰਦੀ, ਉਹਨਾਂ ਦੀ ਆਦਤ ਹੁੰਦੀ ਹੈ ਵੀ ਉਹਨਾਂ ਨੇ ਮਤਲਬ ਕੋਈ ਨਾ ਕੋਈ ਤਰੀਕੇ ਸਿਰ ਉਹ ਕਰਨਾ। ਪਰ ਮੇਰਾ ਇੱਕ ਅਸੂਲ ਰਿਹਾ, ਮੈਂ ਨਾ ਕੀ ਕਰਦਾ ਹੁੰਦਾ, ਮੇਰਾ ਪੂਰੀ ਟੀਮ ਹੈ ਜਿਹੜੀ, ਠੀਕ ਹੈ ਨਾ, ਉਹ ਮੈਨੂੰ ਨਾ ਜਿਹੜੇ ਅੱਛੇ ਕਮੈਂਟਸ ਨੇ, ਠੀਕ ਹੈ ਨਾ, ਉਹਨਾਂ ਵੱਲ ਧਿਆਨ ਦਿਵਾਉਣਗੇ ਵੀ ਪਾਪਾ ਆਹ ਦੇਖੋ, ਮਾਮੂ ਆਹ ਦੇਖੋ, ਆਹ ਦੇਖੋ, ਜਾਂ ਜਿਹੜੇ ਸਾਡੀ ਟੀਮ ਜਿਹੜੀ ਬਾਹਰ ਬੈਠੀ ਹੈ ਸਾਰੀ, ਉਹ ਇਹੀ ਕਹਿਣਗੇ, "ਸਿਆਮਾ ਜੀ ਆਹ ਚੈੱਕ ਕਰੋ।" ਉਹ ਮੇਰਾ ਧਿਆਨ, ਜਦ ਕਿ ਉਹਨਾਂ ਨੂੰ ਪਤਾ ਹੁੰਦਾ ਮੈਂ ਵੀ ਦੇਖ ਰਿਹਾ ਸਾਰਾ ਕੁਝ, ਪਰ ਮੈਂ ਇਗਨੋਰ ਮਾਰ ਦਿੰਦਾ। ਕਿਉਂ? ਕਿਉਂਕਿ ਜੇ ਆਪਾਂ ਇਹਨਾਂ ਦੇ ਪਿੱਛੇ ਮੰਨ ਲਓ ਉਲਝ ਗਏ, ਇਹਨਾਂ ਦੇ ਨਾਲ ਉਲਝਣ ਲੱਗ ਗਏ, ਤਾਂ ਮੇਰੇ ਖਿਆਲ 'ਚ ਆਪਾਂ ਕਾਮਯਾਬੀ ਤੋਂ ਪਿੱਛੇ ਹਟ ਜਾਵਾਂਗੇ। ਬਹੁਤ, ਪਤਾ ਕੀ ਚੱਕਰ ਹੈ, ਕਹਿੰਦੇ ਨਹੀਂ ਹੁੰਦੇ ਹੈਗੇ ਵੀ ਆਪਾਂ ਜਦੋਂ ਕਾਮਯਾਬੀ ਵੱਲ ਜਾਂਦੇ ਹੁੰਦੇ ਹਾਂ, ਰਸਤੇ ਦੇ ਵਿੱਚ ਆਪਾਂ ਨੂੰ ਡਿਸਟਰਬ ਕੀਤਾ ਜਾਂਦਾ ਹੁੰਦਾ, ਲੇਕਿਨ ਸਾਨੂੰ ਉੱਥੇ ਪਹੁੰਚਣ ਵਾਸਤੇ ਇੱਕ ਸਮਾਂ ਚਾਹੀਦਾ ਹੁੰਦਾ। ਮੰਨ ਲਓ ਮੈਨੇ 8:30 ਵਜੇ ਪਹੁੰਚਣਾ, ਜੇ ਮੈਂ 8:30 ਵਜੇ ਤੋਂ ਪਹਿਲਾਂ ਮੰਨ ਲਓ ਉੱਥੇ ਰਸਤੇ 'ਚ ਉਹਨਾਂ ਨਾਲ ਹੀ ਉਲਝ ਜਾਊਂਗਾ, ਮੈਂ ਆਪਦੀ ਕਾਮਯਾਬੀ ਤੇ 8:30 ਵਜੇ ਕਿਵੇਂ ਪਹੁੰਚ ਜਾਊਂਗਾ? ਇਸ ਕਰਕੇ ਮੈਂ ਉਹਨਾਂ ਨੂੰ ਇਗਨੋਰ ਮਾਰ ਕੇ ਹੀ ਚੱਲਦਾ ਨਾ, ਕਿਉਂਕਿ ਮੇਰਾ ਇਹ ਚੈਲੰਜ ਹੁੰਦਾ ਵੀ ਯਾਰ ਜੇ ਕੋਈ ਗੱਲ ਕਰਨੀ ਹੈ ਮੇਰੇ ਨਾਲ ਸਿੱਧੀ ਆ ਕੇ ਕਰ ਲਓ ਬਸ। ਹਾਂ, ਇਹ ਗੱਲ ਬਿਲਕੁਲ ਤੁਹਾਡੀ ਸਹੀ ਹੈ ਵੀ ਇਹਦੇ ਵਿੱਚ 1%, 2%, 3% ਲੋਕ ਹੁੰਦੇ ਨੇ। ਜੀ। ਪਰ ਮੰਨ ਲਓ ਜਿਵੇਂ ਕਹਦੇ, ਪਰ ਅਸੀਂ ਉਹ ਨਹੀਂ ਕਰਦੇ ਹੈਗੇ, ਜਮਾਂ ਹੀ ਇਗਨੋਰ, ਵੀ ਮੰਨ ਲਓ ਜਾਣਦੇ ਹੀ ਨਹੀਂ ਤੁਹਾਨੂੰ ਤਾਂ।
ਖੁਸ਼ੀ ਆ ਇਸ ਚੀਜ਼ ਦੀ, ਉਹ ਖੁਸ਼ੀ ਢੱਕ ਲੈਂਦੀ ਆ ਕਿ ਹਾਂ, ਪੰਜਾਬ ਦੇ ਵਿੱਚ ਘੱਟੋ ਘੱਟ ਲੋਕਾਂ ਨੂੰ ਇਸ ਚੀਜ਼ ਬਾਰੇ ਜਾਣੂ ਕਰਵਾਉਣ ਵਾਲੇ ਤਾਂ ਆਪਾਂ ਹੈਗੇ ਆਂ।
ਅੱਲਾ ਦਾ ਅਹਿਸਾਨ ਹੈ, ਅੱਲਾ ਦਾ ਅਹਿਸਾਨ, ਅੱਲਾ ਦਾ ਕਰਮ ਹੈ। ਮੇਰੇ ਯਾਦ ਅੱਜ ਵੀ ਅਲਹਮਦੁਲਿਲਾ, ਅਲਹਮਦੁਲਿਲਾ, 2019 ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਲੋਕਾਂ ਨੂੰ ਜਾਣੂ ਕਰਾਇਆ ਸੀ ਤੁਹਾਨੇ।
ਜੀ, ਜੀ।
ਅਲਹਮਦੁਲਿੱਲਾਹ, ਹੈ ਨਾ? ਅੱਲਾਹ ਪਾਕ ਨੇ ਤੁਹਾਨੂੰ ਜ਼ਰੀਆ ਬਣਾਇਆ, ਤੁਸੀਂ ਇੱਕ ਚੈਨਲ ਲੈ ਕੇ ਆਏ, ਦੂਸਰਾ ਚੈਨਲ, ਤੀਸਰਾ, ਤੁਹਾਨੂੰ ਦੇਖੋ ਦੇਖ ਹੋਰ ਚੈਨਲਾਂ ਨੇ ਉਹ ਕੀਤਾ।
ਜੀ, ਜੀ।
ਮਤਲਬ ਇਹ ਚੀਜ਼ ਦਾ ਇੱਕ ਜ਼ਰੀਆ ਬਣਾਇਆ ਹੁੰਦਾ। ਮੈਂ ਕਹਿਣਾ ਮੈਂ ਇਕੱਲਾ ਬੜਾ ਨਹੀਂ ਹੈਗਾ।
ਬਿਲਕੁਲ।
ਮੇਰੇ ਨਾਲ ਮੇਰੇ ਭਾਈਆਂ ਦਾ ਬਹੁਤ ਜ਼ਿਆਦਾ ਪਿਆਰ ਸਤਿਕਾਰ। ਮਤਲਬ ਮੈਂ ਜਿੰਨਾ ਕਹਿੰਦੇ ਨਹੀਂ ਹੁੰਦੇ ਆ ਕਿ ਕੋਈ ਵੀ ਕੰਮ ਦੇ ਵਿੱਚ ਜਦੋਂ ਮੈਨੂੰ ਕਾਮਯਾਬੀ ਦਾ ਉਹ ਮਿਲਦਾ, ਮੈਂ ਜਦ ਹੀ ਯਾਦ ਕਰਦਾ ਵੀ ਯਾਰ ਕਿਹਨੇ ਕਿਹਨੇ, ਕਰਨ ਵਾਲੀ ਉਹਦੀ ਜ਼ਾਤ ਹੈ ਰੱਬ ਦੀ, ਹੈ ਨਾ, ਪਰ ਮੇਰਾ ਕਿਹਨੇ ਕਿਹਨੇ ਸਾਥ ਦਿੱਤਾ, ਮੇਰੇ ਜਦ ਹੀ ਸਾਰਾ ਕੁਝ ਜ਼ਿਹਨ ਚ ਆਉਂਦਾ। ਪਰ ਕੁਝ ਮੰਨ ਲਓ ਚੀਜ਼ਾਂ ਐਸੀਆਂ ਹੁੰਦੀਆਂ ਨੇ, ਬੰਦਾ ਆਪਣੇ ਮੂੰਹੋਂ ਕਹਿੰਦਾ ਜੇ ਅਜੀਬ ਲੱਗਦਾ ਹੁੰਦਾ ਵੀ ਯਾਰ ਪਤਾ ਨਹੀਂ, ਤਾਰੀਫ ਥੋੜ੍ਹੀ ਜਿਹੀ ਉਹ ਚਲੀ
ਨਹੀਂ, ਨਹੀਂ, ਸਹੀ ਹੈ। ਜਾਂਦੇ ਜਾਂਦੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ? ਵਰਲਡ ਵਾਈਡ ਜਿਹੜੇ ਲੋਕ ਦੇਖਦੇ ਆ।
ਹਾਂ, ਪੂਰੀ ਦੁਨੀਆ ਦੇ ਵਿੱਚ ਜਿਹੜੇ ਲੋਕ, ਜਿੰਨੇ ਵੀ ਭਰਾ, ਸਾਡੀਆਂ ਭੈਣਾਂ ਸਾਨੂੰ ਦੇਖ ਰਹੀਆਂ ਨੇ, ਬਸ ਉਹਨਾਂ ਨੂੰ ਇੱਕੋ ਹੀ ਅਪੀਲ ਕਰਦਾ ਵੀ ਚੀਜ਼ ਨਾ ਕਹਿੰਦੇ ਮਤਲਬ ਅੱਛੀ ਲੈ ਲਓ, ਹੈ ਨਾ? ਕਿਉਂਕਿ ਨਾ ਅਤਰ ਹੈ ਜਿਹੜਾ ਜਾਂ ਊਦ ਹੈ ਇਹ ਜਾਂ ਪਰਫਿਊਮ ਹੈ, ਇਹ ਠੀਕ ਹੈ 52,000, 50,000, 60,000, ਲੱਖ, 2 ਲੱਖ ਰੁਪਏ ਦਾ ਮਿਲਦਾ ਜ਼ਰੂਰ ਹੈ, ਲੇਕਿਨ ਨਾ ਇਹ ਕਿਤੇ ਨਾ ਕਿਤੇ ਆਪਣੀ ਸਕਿਨ ਨੂੰ ਜਾ ਕੇ ਪ੍ਰੋਬਲਮ ਕਰੂਗਾ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ। ਇਸ ਕਰਕੇ ਮੈਂ ਹਮੇਸ਼ਾ ਕਹਿਣਾ ਨਾ ਵੀ ਸਾਡੇ ਕੋਲ ਨਾ ਇੱਕ ਬੋਟਲ ਹੁੰਦੀ ਹੈ 300 ਰੁਪਏ ਦੀ, ਮੇਰੇ ਕੋਲੇ ਇਕੱਲੇ ਕੋਲੇ ਨਹੀਂ, ਸਾਰੀ ਦੁਨੀਆ 'ਚ ਹੀ ਹੋਊਗੀ ਉਹ। 300 ਰੁਪਏ ਦੀ ਬੋਟਲ ਹੁੰਦੀ ਹੈ, ਤੁਸੀਂ ਉਹਦੇ 'ਚ ਪਿਓਰ ਭਰਾ ਲਓ। ਔਰ ਦੂਸਰੀ ਬਾਤ, ਜਦੋਂ ਤੁਸੀਂ ਅੱਛੇ ਕੰਮ ਨੂੰ ਅੱਗੇ ਲੈ ਕੇ ਜਾਣ ਵਾਸਤੇ, ਅੱਛੇ ਕੰਮ ਨੂੰ ਅੱਗੇ ਲੈ ਕੇ ਜਾਣ ਵਾਸਤੇ ਇਮਾਨਦਾਰੀ ਨਾਲ ਕਰਦੇ ਰਹੋਗੇ ਤਾਂ ਇਨਸ਼ਾਅੱਲਾ ਤੁਹਾਡੀਆਂ ਲੱਤਾਂ ਖਿੱਚਣੀਆਂ ਵੀ ਬੰਦ ਕਰ ਦੇਣਗੇ ਲੋਕ।
ਕਿਆ ਬਾਤ ਹੈ।
ਜੇ ਤੁਸੀਂ ਮੰਨ ਲਓ ਕਰਨਾ ਚਾਹੁੰਦੇ ਹੋ ਵੀ ਹਾਂ, ਮੈਂ ਆਪਣੇ ਤੌਰ ਤੇ ਅੱਛੇ ਤਰੀਕੇ ਨਾਲ ਕਰਨਾ ਹੀ ਹੈ ਕੰਮ, ਠੀਕ ਹੈ ਨਾ, ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਦੇ ਰਹੋ, ਬਾਕੀ ਲੋਕਾਂ ਦੀ ਕੋਈ ਪਰਵਾਹ ਨਾ ਕਰੋ। ਜੇ ਤੁਸੀਂ ਲੋਕਾਂ ਦੀ ਪਰਵਾਹ ਕਰਨ ਲੱਗ ਗਏ ਤਾਂ ਮੇਰੇ ਖਿਆਲ ਦੇ ਵਿੱਚ ਤੁਸੀਂ ਆਪਣੇ ਮੁਕਾਮ ਤੇ ਨਹੀਂ ਪਹੁੰਚ ਸਕਦੇ। ਅੱਜ ਪੂਰੇ ਪੰਜਾਬ ਦੇ ਵਿੱਚ ਆਪਣੀਆਂ ਬ੍ਰਾਂਚਾਂ ਨੇ, ਅੱਲਾ ਦਾ ਸ਼ੁਕਰ ਹੈ, 32-33 ਦੇ ਕਰੀਬ ਤਾਂ ਖੁੱਲ੍ਹ ਚੁੱਕੀਆਂ ਨੇ। ਉਹ ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ, ਕੋਈ ਗੱਲ ਤੋਂ ਹੀ ਹੈ ਨਾ। ਪਰ ਉਹਨਾਂ ਨੂੰ ਵੀ ਇਹੀ ਗੱਲ ਕਹਿਣਾ ਹੈ ਵੀ ਵੀਰ, ਮੰਨ ਲਓ ਉਹਨਾਂ ਨੂੰ ਤੁਹਾਨੇ ਗਲਤ ਉਹ ਨਹੀਂ ਕਰਨਾ ਹੈਗਾ। ਜੇ ਤੁਹਾਨੂੰ ਕੋਈ ਕੁਝ ਕਹਿੰਦਾ, ਚੁੱਪ ਕਰ ਜਾਓ, ਕੋਈ ਗੱਲ ਨਹੀਂ ਵੀਰ, ਤੂੰ ਅਜ਼ਮਾ ਲਈਂ, ਅਜ਼ਮਾਉਣ ਤੋਂ ਬਾਅਦ ਜਦ ਤੇਰਾ ਜੀ ਕਰੂ ਫਿਰ ਆ ਕੇ ਤੂੰ ਇਹਨੂੰ ਲੈ ਕੇ ਜਾਈਂ।
ਸਬਰ ਜ਼ਰੂਰੀ ਹੈ।
ਸਬਰ ਜ਼ਰੂਰੀ ਹੈ।
ਬਿਲਕੁਲ ਜੀ। ਦੱਸ ਦਈਏ ਕਿ ਇੱਕ ਕਾਮਯਾਬ ਬੰਦੇ ਪਿੱਛੇ ਬਹੁਤ ਮਿਹਨਤ ਛੁਪੀ ਹੁੰਦੀ ਹੈ ਤੇ ਇਸ ਗੱਲਬਾਤ ਕਰਨ ਦਾ ਵੀ ਉਹੀ ਸਾਡਾ ਮਕਸਦ ਸੀ ਕਿ ਅਸੀਂ ਦਿਖਾਈਏ ਕਿ ਸਿਆਮਾ ਅਤਰ ਰਾਤੋਂ ਰਾਤ ਨਹੀਂ ਬਣਿਆ। ਕੋਈ ਸਿਆਮਾ ਅਤਰ ਕੋਈ ਬਾਹਰਲਾ ਬ੍ਰਾਂਡ ਜਾਂ ਬਾਹਰਲੀ ਕੰਪਨੀ ਨਹੀਂ ਜਿਹੜੀ ਇੱਥੇ ਲਿਆ ਕੇ ਉਹਨਾਂ ਨੂੰ ਚਲਾ ਦਿੱਤੀ ਹੈ। ਨਹੀਂ ਜੀ, ਸਿਆਮਾ ਅਤਰ ਨੇ ਦਿਨ ਰਾਤ ਮਿਹਨਤ ਕੀਤੀ ਹੈ, ਬਹੁਤ ਜ਼ਿਆਦਾ ਹਾਰਡ ਵਰਕ ਕੀਤਾ ਆ, ਜਿਸ ਤੋਂ ਬਾਅਦ ਅੱਜ ਪਰਮਾਤਮਾ ਨੇ, ਅੱਲਾ ਉਸ ਵਾਹਿਗੁਰੂ ਨੇ ਉਹਨਾਂ ਤੇ ਮਿਹਰ ਕੀਤੀ ਹੈ ਤੇ ਅੱਜ ਵਰਲਡ ਵਾਈਡ ਉਹਨਾਂ ਦਾ ਨਾਮ ਚੱਲਦਾ ਹੈ। ਕਿਉਂਕਿ ਮਿਹਨਤ ਤੇ ਚੰਗੀ ਨੀਅਤ ਬੰਦੇ ਦੀ ਸ਼ਖਸੀਅਤ ਬਿਆਨ ਕਰਦੀ ਹੈ, ਜੋ ਬਾਖੂਬੀ ਸਿਆਮਾ ਅਤਰ ਵਾਲਿਆਂ ਦੀ ਹੋ ਰਹੀ ਹੈ। ਮੈਂ ਜਿਵੇਂ ਪਹਿਲਾਂ ਕਿਹਾ, ਸਿਆਮਾ ਅਤਰ ਜਿੰਨਾ ਵਧੀਆ, ਉਦੂੰ ਵਧੀਆ ਸਿਆਮਾ ਜੀ ਆਪ ਖੁਦ ਨੇ। ਜਿਹੜੇ ਜਿਹੜੇ ਵੀ ਇਹਨਾਂ ਨਾਲ ਵਰਤਦੇ ਨੇ, ਇਹਨਾਂ ਨੂੰ ਮਿਲਦੇ ਨੇ, ਬਾਖੂਬੀ ਜਾਣਦੇ ਨੇ। ਇਸ ਕਰਕੇ ਕੋਈ ਵੀ ਚੀਜ਼ ਕਰਨੀ ਆ ਤੇ ਤੁਸੀਂ ਜ਼ੀਰੋ ਤੋਂ ਸ਼ੁਰੂ ਕਰ ਰਹੇ ਹੋ, ਸਟਾਰਟਅਪ ਕਰ ਰਹੇ ਹੋ, ਤਾਂ ਉਹਦੇ ਪਿੱਛੇ ਮਿਹਨਤ ਤੇ ਤੁਹਾਡੀ ਨੀਅਤ ਜ਼ਰੂਰ ਕਿਤੇ ਨਾ ਕਿਤੇ ਮਾਇਨੇ ਰੱਖਦੀ ਹੈ। ਇਸ ਕਰਕੇ ਅੱਜ ਇਹਨਾਂ ਦੀ ਸਟੋਰੀ ਸੁਣਾਈ ਆ। ਜਿਹੜੇ ਲੋਕਾਂ ਨੂੰ ਸ਼ਾਇਦ ਲੱਗਦਾ ਹੈ ਕਿ ਕੋਈ ਬ੍ਰਾਂਡ ਆ ਜਾਂ ਸਿਆਮਾ ਤਾਂ ਰਾਤੋਂ ਰਾਤ ਖੜਾ ਹੋ ਗਿਆ, ਅਜਿਹਾ ਨਹੀਂ ਆ। ਬਹੁਤ ਲੰਮੀ ਚੌੜੀ ਮਿਹਨਤ ਇਸ ਪਿੱਛੇ, ਜੋ ਇਹਨਾਂ ਨੇ ਬਾਖੂਬੀ ਆਪਣੀ ਟੀਮ, ਆਪਣੇ ਬੱਚੇ, ਆਪਣੇ ਪਰਿਵਾਰਾਂ ਨਾਲ ਬਾਖੂਬੀ ਨਿਭਾਈ ਆ। ਕਿਹੋ ਜਿਹੀ ਲੱਗੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।